ਦੀਪੀ ਸਤਾਈ ਕੁ ਸਾਲ ਦੀ ਹੋ ਗਈ ਸੀ ਤੇ ਹਰੀ ਨੂੰ ਪਸੰਦ ਕਰਨ ਲੱਗ ਗਈ ਸੀ। ਦੀਪੀ ਕੱਚੀ ਉਮਰ ਵਿੱਚ ਨਾ ਹੋਣ ਕਰਕੇ ਸਭ ਕੁਝ ਸਮਝਦੀ ਸੀ। ਦੋਹਾਂ ਦੀ ਜਾਤ, ਹੈਸੀਅਤ, ਕੰਮ-ਕਾਰ ਬਿਲਕੁਲ ਸੇਮ ਸੀ। ਇਹ ਸੀ ਕਿ ਉਮਰ ਤਾਂ ਹੋ ਗਈ ਹੈ, ਵਿਚੋਲਾ ਪਾ ਕੇ ਵਿੱਚ ਵਿਆਹ ਕਰ ਲਵਾਂਗੇ। ਗੱਲਬਾਤ ਕਰਦਿਆਂ ਪ੍ਰੇਮ ਵਧਿਆ ਤੇ ਬਹੁਤ ਦੂਰ ਤੱਕ ਜ਼ਿੰਦਗੀ ਪਲੈਨ ਕਰ ਲਈ। ਦੀਪੀ ਦੇ ਦਿਲ ਵਿੱਚ ਹਰੀ ਦਾ ਇੱਕ ਅਜਿਹਾ ਘਰ ਬਣ ਚੁੱਕਾ ਸੀ, ਜਿਸ ਨੂੰ ਢਾਹੁਣ ਬਾਰੇ ਉਹ ਸੋਚ ਵੀ ਨਹੀਂ ਸਕਦੀ ਸੀ। ਘਰੇ ਗੱਲ ਕਰਨ ਦੀਆਂ ਤਿਆਰੀਆਂ ਚੱਲ ਪਈਆਂ। ਦੋ ਦਿਲ ਸਿਆਣੇ ਤੇ ਸੱਚੇ ਹੋਣ ਤਾਂ ਉਦੋਂ ਸਮਾਜ ਦਸਤਕ ਦੇਣ ਲੱਗ ਜਾਂਦਾ। ਦੀਪੀ ਦੇ ਪਿੰਡ ਵਿੱਚ ਇੱਕ ਮੁੰਡਾ ਦੀਪੀ ਨੂੰ ਪਸੰਦ ਨਹੀਂ ਸੀ ਕਰਦਾ। ਉਸ ਨੇ ਇੱਕ ਦਿਨ ਦੀਪੀ ਤੇ ਹਰੀ ਨੂੰ ਬੱਸ ਵਿੱਚ ਬੈਠੇ ਗੱਲਾਂ ਕਰਦੇ ਵੇਖ ਲਿਆ। ਪਿੰਡ ਆਇਆ ਤੇ ਆ ਕੇ ਦੀਪੀ ਦੇ ਭਰਾ ਨੂੰ ਸਭ ਕੁਝ ਦੱਸ ਦਿੱਤਾ ਤੇ ਹੋਰ ਵੀ ਬਹੁਤ ਕੁਝ ਬੋਲ ਦਿੱਤਾ। ਦੀਪੀ ਦਾ ਭਰਾ ਉਮਰ ਵਿੱਚ ਉਸ ਤੋਂ ਛੋਟਾ ਸੀ। ਦੀਪੀ ਨੇ ਉਸ ਨੂੰ ਕਿਹਾ ਕਿ ਉਹ ਇੱਕ ਵਾਰ ਹਰੀ ਨੂੰ ਮਿਲੇ ਤੇ ਉਸ ਨਾਲ ਗੱਲ ਕਰੇ। ਉਹ ਉਹਨਾਂ ਦੇ ਬਰੋਬਰ ਦਾ ਹੈ, ਉਸ ਵਿੱਚ ਕੋਈ ਕਮੀ ਨਹੀਂ ਹੈ। ਮੈਂ ਉਸ ਤੋਂ ਬਿਨਾਂ ਹੋਰ ਕਿਸੇ ਨਾਲ ਵਿਆਹ ਨਹੀਂ ਕਰਵਾਉਣਾ, ਤੈਨੂੰ ਉਹ ਜ਼ਰੂਰ ਪਸੰਦ ਆਵੇਗਾ। ਭਰਾ ਨੇ ਉਸ ਦੀ ਗੱਲ ਨਾ ਮੰਨੀ ਤੇ ਕਿਹਾ, ਮੈਨੂੰ ਇਹ ਬਿਲਕੁਲ ਵੀ ਮਨਜ਼ੂਰ ਨਹੀਂ। ਉਸ ਨੇ ਆਪਣੇ ਪਿਓ ਦੀ ਫੋਟੋ ਚੁੱਕੀ ਤੇ ਦੀਪੀ ਨੂੰ ਆਖਿਆ, ਇਸ ਫੋਟੋ ਦੇ ਉੱਤੋਂ ਦੀ ਲੰਘ ਜਾ, ਕੁਝ ਧੀਆਂ ਧੀਆਂ ਹੁੰਦੀਆਂ ਨੇ। ਦੀਪੀ ਦੀ ਧਾਹ ਨਿਕਲ ਗਈ। ਦੀਪੀ ਰੋਣ ਲੱਗ ਪਈ। ਦੀਪੀ ਸੋਚਾਂ ਵਿੱਚ ਪੈ ਗਈ ਕਿ ਹੁਣ ਉਹ ਕੀ ਕਰੇ। ਇਹ ਉਹ ਪ੍ਰੀਖਿਆ ਸੀ ਜਿਸ ਵਿੱਚ ਦੀਪੀ ਫੇਲ੍ਹ ਹੋ ਗਈ। ਹਰੀ ਨੂੰ ਆਖ ਦਿੱਤਾ ਕਿ ਬੱਸ ਸਭ ਕੁਝ ਖ਼ਤਮ। ਦੋਨੋਂ ਖ਼ਾਨਦਾਨੀ ਸੋਚ ਹੋਣ ਵਾਲੇ ਘਰੋਂ ਭੱਜਣ ਦੀ ਗੱਲ ਨਾ ਕੀਤੀ, ਨਾ ਹੀ ਦੀਪੀ ਨੇ, ਨਾ ਹੀ ਹਰੀ ਨੇ। ਹਰੀ ਵੀ ਬਹੁਤ ਰੋਇਆ। ਸਮਾਂ ਬੀਤਿਆ, ਦੋਹਾਂ ਦੇ ਵਿਆਹ ਹੋ ਗਏ। ਦੀਪੀ ਦੇ ਘਰ ਵਿੱਚ ਇੱਕ ਧੀ ਹੋਈ। ਹਰੀ ਵੀ ਉਸ ਦਰਦ 'ਚੋਂ ਨਿਕਲ ਕੇ ਅੱਗੇ ਵਧ ਗਿਆ। ਇੱਕ ਦਿਨ ਮਾਂ ਦਾ ਫੋਨ ਆਇਆ। ਇੱਕ ਦਿਨ ਮਾਂ ਦਾ ਫੋਨ ਆਇਆ ਤੇ ਕਿਹਾ, ਤੇਰੇ ਭਰਾ ਨੇ ਹੋਰ ਬਰਾਦਰੀ ਦੀ ਕੁੜੀ ਨਾਲ ਭੱਜ ਕੇ ਵਿਆਹ ਕਰ ਲਿਆ, ਨਾ ਕਿਸੇ ਨੂੰ ਪੁੱਛਿਆ, ਨਾ ਹੀ ਕਿਸੇ ਨੂੰ ਕੁਝ ਦੱਸਿਆ। ਅਸਲ ਭੁੱਬ ਦੀਪੀ ਦੀ ਉਸ ਦਿਨ ਨਿਕਲੀ ਕਿ ਜਿਸ ਪਿਓ ਦੀ ਇੱਜ਼ਤ ਲਈ ਮੈਂ ਆਪਣਾ ਪਿਆਰ ਕੁਰਬਾਨ ਕਰ ਦਿੱਤਾ, ਤੂੰ ਮਰਦ ਹੋ ਕੇ ਉਸ ਦੀ ਪੱਗ ਨਾ ਸਾਂਭੀ। ਸਾਡੇ ਸਮਾਜ ਨੇ ਪੱਗਾਂ ਸਾਂਭਣ ਦਾ ਠੇਕਾ ਸਿਰਫ਼ ਕੁੜੀਆਂ ਨੂੰ ਹੀ ਦੇ ਰੱਖਿਆ, ਮੁੰਡਾ ਕਰੇ ਤਾਂ ਉਸ ਨੂੰ ਜੁਰਤ ਵਾਲਾ ਆਖਿਆ ਜਾਂਦਾ ਹੈ। ਦੀਪੀ ਅਗਲੇ ਦਿਨ ਆਪਣੇ ਘਰ ਗਈ। ਸਾਹਮਣੇ ਭਰਾ ਖੜ੍ਹਾ ਸੀ। ਦੀਪੀ ਕੁਝ ਨਾ ਬੋਲੀ। ਪਿਓ ਦੀ ਫੋਟੋ ਕੰਧ ਤੋਂ ਲਾਹੀ, ਹਿੱਕ ਨਾਲ ਲਾਈ ਤੇ ਆਪਣੀ ਧੀ ਦੀ ਉਂਗਲ ਫੜ ਕੇ ਉਹਨੀਂ ਪੈਰੀਂ ਵਾਪਸ ਮੁੜ ਆਈ।